ਸਾਡੇ ਲੋਕਾਂ ਕਰਕੇ ਲੜੇ ਤੇ ਡਾਕਟਰ ਸਾਹਿਬ ਅੱਜ ਦੇਖੋ ਫੇਰ ਉਹੀ ਮਿਸ਼ਨ ਨੂੰ ਲੈ ਕੇ ਅੱਜ ਜਿਹੜਾ ਮਿਸ਼ਨ ਤੰਦਰੁਸਤੀ ਦਾ ਬੀੜਾ ਜੋ ਡਾਕਟਰ ਸਾਹਿਬ ਨੇ ਉਠਾਇਆ, ਉਹ ਅੱਜ ਜਿਹੜਾ ਹੋਕਾ ਹੈ ਉਹ ਘਰ ਘਰ ਪਹੁੰਚ ਗਿਆ। ਬਿਲਕੁਲ ਸਹੀ ਗੱਲ ਆ, ਡਾਕਟਰ ਸਾਹਿਬ ਨੇ ਕਿਹਾ ਕਿ ਅੱਜ ਇੱਕ ਡੀਐਚਓ ਲਖਵੀਰ ਸਿੰਘ ਨਹੀਂ ਹੈ, ਘਰ ਘਰ ਡੀਐਚਓ ਲਖਵੀਰ ਸਿੰਘ ਘੁੰਮ ਰਹੇ ਨੇ। ਕਿਉਂ? ਕਿਉਂਕਿ ਤੁਸੀਂ ਜਾਗਰੂਕ ਹੋ ਚੁੱਕੇ ਹੋ ਆਪਣੀ ਸਿਹਤ ਪ੍ਰਤੀ। ਸੋ ਮੈਂ ਧੰਨਵਾਦ ਕਰਦਾ ਨੈਸ਼ਨਲ ਅਵਾਰਡੀ ਪ੍ਰੇਮ ਪ੍ਰਮੋਦ ਸ਼ਰਮਾ ਜੀ, ਉਹ ਵੀ ਸਾਡੇ ਵਿੱਚ ਪਹੁੰਚ ਗਏ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਮੈਂ ਬੇਨਤੀ ਕਰਾਂਗਾ ਉਹਨਾਂ ਨੂੰ ਕਿ ਉਹ ਵੀ 2 ਮਿੰਟ ਲਈ ਡਾਕਟਰ ਸਾਹਿਬ ਦਾ ਇੱਥੇ ਆ ਕੇ ਧੰਨਵਾਦ ਜ਼ਰੂਰ ਕਰਨ। ਬਹੁਤ ਬਹੁਤ ਧੰਨਵਾਦ।
ਔਰ ਸਭ ਤੋਂ ਪਹਿਲਾਂ ਜੋ ਸਾਡੇ Begampura Tiger Force ਦੇ ਪ੍ਰਧਾਨ ਸਨ ਹਰਜਿੰਦਰ ਹੀਰਾ ਜੀ ਸੀ, ਸਾਡੇ ਅਵਤਾਰ ਬਸੀ ਖਵਾਜੂ ਜੀ ਸੀਗੇ ਔਰ ਬਿੱਲਾ ਦਿਓਵਾਲ ਜੀ। ਔਰ ਉਹਨਾਂ ਤੋਂ ਬਾਅਦ ਦੂਜੀ ਮੀਟਿੰਗ ਮੈਂ ਆਪਣੇ ਪਿੰਡ ਗਏ ਸੀਗੀ। ਆਪਾਂ ਜਦੋਂ ਇਹ ਜਿਹੜੇ ਸੰਕਟ ਹੈਗੇ ਆ, ਆਪਾਂ ਉਹਨਾਂ ਨਾਲ ਜੁੜੇ ਹੋਏ ਆ। ਕੁਝ ਸ਼ਰਾਰਤੀ ਅਨਸਰ ਹੈਗੇ ਆ, ਉਹ ਜਿਹੜੇ ਕਹਿ ਰਹੇ ਆ ਕਿ ਅਸੀਂ ਦਵਾਈਆਂ ਨਾਲੋਂ ਜੁੜੇ ਹੋਏ ਆ, ਜਿਹੜੇ ਬਹੁਤ ਵੱਧ, ਬਹੁਤ ਜ਼ਿਆਦਾ ਵੱਧ ਆਏ ਆ, ਜਿਹਨਾਂ ਪਤਾ ਹੀ ਨਹੀਂ ਹੋ। ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਮਾਜ ਨਾਲ ਕਿੱਥੇ ਧੱਕਾ ਹੋ ਰਿਹਾ, ਸਿਰਫ ਆਪਣੇ ਪਰਸਨਲ ਫਾਇਦੇ ਲਈ ਉਹ ਜਾਂਦੇ ਆ। ਔਰ ਦੇਖਿਆ ਮੈਂ ਪਿੱਛੇ ਜੇ ਸਨਮਾਨ ਕਰਨਾ ਉਹ ਸਾਡਾ ਫ੍ਰੀ ਵੀ ਆ, ਇਹ ਵਾਸਤੇ ਉਹਨਾਂ ਦੇ ਕਰਦੇ ਪਏ ਆ। ਔਰ ਜੋ ਕਾਂਗਰਸ ਸਰਕਾਰ ਸੀ ਉਦੋਂ ਵੀ, ਹੁਣ ਵੀ, ਉਸ ਵੇਲੇ ਕਾਰਪੋਰੇਟ ਰਸਤਾ ਜਾ ਜਾ ਕੇ ਉਹ ਜਿੱਥੇ ਗਲਤ ਕੰਮ ਹੋ ਰਿਹਾ, ਜਿੱਥੇ ਕੁਝ ਆਪਣੇ ਖਾਣ ਪੀਣ ਵਾਲੇ ਵਾਸਤੇ ਮਿਲਾਵਟ ਹੋ ਰਹੀ ਆ, ਉਹ ਜਾ ਕੇ ਸ਼ਰੇਆਮ ਫੜਦੇ ਆ ਉਹਨਾਂ ਨੂੰ। ਇੱਦਾਂ ਦਾ ਬੰਦਾ ਸਨਮਾਨ ਹੋਣਾ ਚਾਹੀਦਾ, ਨਾ ਕਿ ਥਾਣੇ ਵਿੱਚ ਜਾ ਕੇ ਤੇ ਸਾਡੇ ਕੰਮ ਹੋਣ ਭਰਨੇ ਜੀ ਉਹ ਸਰੋਪਾ। ਇੱਕ ਏਐਸਆਈ ਦੇ ਜਾਂ ਕੋਈ ਐਸਆਈ ਦੇ ਸਰੋਪਾ ਪਾਉਣ ਦਾ ਮਤਲਬ ਕੀ ਆ? ਹਾਂ, ਉਹਨੇ ਕੋਈ ਕੰਮ ਕੀਤਾ ਵਧੀਆ, ਕੋਈ ਸਮਾਜਿਕ ਕੰਮ ਕੀਤਾ, ਕੋਈ ਹੋਰ।
ਨਾ ਅਸੀਂ ਪੈਂਟ ਸ਼ਰਟ ਪਾ ਕੇ ਘੁੰਮ ਸਕਣਾ ਸੀ, ਨਾ ਅਸੀਂ ਇੱਦਾਂ ਸਾਨੂੰ ਇੱਜ਼ਤ ਸਨਮਾਨ ਹੋਣਾ। ਸੋਚ ਕੇ ਦੇਖਣਾ ਚਾਹੀਦਾ ਉਹ ਦਿਨ ਕਿੱਦਾਂ ਦੇ ਸੀ। ਕਦੇ ਕਦੇ ਉਸ ਦੁਨੀਆ 'ਚ ਵੀ ਪਹੁੰਚ ਜਾਣਾ ਚਾਹੀਦਾ ਜਿਹੜੀ ਦੁਨੀਆ 'ਚ ਸਾਡੇ ਬਜ਼ੁਰਗ ਪੂਰਵਜ ਪੁਰਖੇ ਸਾਡਿਆਂ ਨੇ ਜਿਹੜੀ ਗੁਜ਼ਾਰੀ ਹੈ। ਔਰ ਇਹ ਸਾਬਤ ਕਰ ਦਿੱਤਾ ਕਿ ਜਿਹੜੀ ਇਮਾਨਦਾਰੀ ਆ, ਸ਼ੋਹਰਤ ਆ, ਇਹਦੇ ਕਸਟੋਡੀਅਨ ਕੋਈ ਜਾਤੀ ਦਾ ਬੰਦਾ ਨਹੀਂ ਵਿਸ਼ੇਸ਼ ਦਾ ਹੋ ਸਕਦਾ, ਕਿਸੇ ਵੀ ਕਾਸਟ 'ਚ ਹੋ ਸਕਦਾ, ਬਸ਼ਰਤੇ ਕਿ ਉਹ ਅੱਛਾ ਕੰਮ ਕਰੇ। ਔਰ ਮੈਂ ਤੁਹਾਡੇ 'ਚ ਮੇਰੀਆਂ ਭੈਣਾਂ ਵੀ ਇੱਧਰ ਬੈਠੀਆਂ, ਸਾਰਿਆਂ ਦਾ ਬਹੁਤ ਸਤਿਕਾਰ ਕਰਦਾ ਜਿਹੜਾ ਇਸ ਰੂਪ 'ਚ ਤੁਸੀਂ ਮੈਨੂੰ।
ਲਾਓ ਲਾਓ ਬਾਈ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ।
ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।